ਲੁਧਿਆਣਾ ਲਾਈਵ ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਵਿਸ਼ਾਲ ਕਪੂਰ ਵਾਰਿਸ ਪੰਜਾਬ ਦੇ ਜਥੇਦਾਰ ਅਮਰੀਪਾਲ ਸਿੰਘ ਦਾ ਪਰਾ ਜਿਹੜਾ ਹੁਣ ਐਮਪੀ ਬਣ ਚੁੱਕੇ ਹੋਏ ਨੇ ਅਮਰੀਪਾਲ ਸਿੰਘ ਲੇਕਿਨ ਉਹਨਾਂ ਦਾ ਬ੍ਰਦਰ ਜਿਹੜਾ ਹੈਗਾ ਵਾ ਨਸ਼ੇ ਦੇ ਨਾਲ ਜਿਹੜਾ ਖੇਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੁਹਾਨੂੰ ਆਹ ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਦੇ ਫਲੋਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਜਿੱਥੇ ਤੁਸੀਂ ਸੁਣ ਸਕਦੇ ਹੋ ਕਿ ਐਡੀਸੀਪੀ ਫਲੋਰ ਕੀ ਕਹਿ ਰਹੇ ਨੇ ਤੁਹਾਨੂੰ ਉਹ ਵੀ ਦੱਸਾਂਗੇ ਲੇਕਿਨ ਵੱਡਾ ਖੁਲਾਸਾ ਹੋਇਆ ਪਿਆ ਕੁਝ 2 ਮਹੀਨੇ ਪਹਿਲੇ ਹੀ ਜਿਹੜਾ ਗ੍ਰਿਫਤਾਰੀ ਤੋਂ ਪਹਿਲੇ ਹੀ ਜਿਹੜਾ ਨਸ਼ੇ ਉੱਤੇ ਇਹ ਪਲੇਟਫਾਰਮ ਬਣਾਇਆ ਸੀਗਾ ਇਹ ਨਸ਼ਾ ਪੰਜਾਬ ਦੇ ਵਿੱਚ ਖਤਮ ਕੀਤਾ ਜਾਊਗਾ ਲੇਕਿਨ ਇਹ ਵੀ ਦੱਸਿਆ ਜਾਂਦਾ ਕਿ ਇਹਨਾਂ ਦਾ ਬ੍ਰਦਰ ਜਿਹੜਾ ਹੈ ਨਸ਼ੇ ਦੇ ਖੇਪ ਦੇ ਨਾਲ ਬਰਾਮਦ ਕੀਤਾ ਗਿਆ ਵਾ ਲੇਕਿਨ ਸੋਚ ਸਕਦੇ ਹੋ ਕਿ ਫਲੋਰ ਦੇ ਡੀਜੀਪੀ ਏਡੀਸੀਪੀ ਦਾ ਕੀ ਕਹਿਣਾ ਵਾ ਸੁਣੋ ਦੇਖੀਏ ہماری ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜੰਮੇਰ ਰੂਲ ਤੋਂ ਵਿੱਚ ਵੀ ਡਰਗ ਨਿਖਾਵਾ ਦਾ ਸਪੈਸ਼ਲ ਅਭਿਆਨ ਚਲਾਈ ਹੋਈ ਹੈ ਪਿਛਲੇ 3 ਹਫਤੇ ਤੋਂ ਅਸੀਂ ਵਾਪਰਕ ਕੇਸ ਵੀ ਦੰਦ ਕੀਤੇ ਹੈਗੇ ਆ ਐਨਜੀਪੀਰ ਦੇ ਬੁਰਜਮਾਨ ਨੂੰ ਵੀ ਫੜਿਆ ਹੈ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ ਹਰ ਉਹ ਵੀ ਦਸਾਂਵੇਂ ਹੋਤੀ ਤਾਂ ਕਾਫੀ ਕੇਸ ਜਿਹੜੇ ਪ੍ਰੋਪਰਟੀ ਦੀ ਚੀਜ਼ ਕੀਤੀ ਆ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇ ਡਵੈਲਪ ਹੋ ਰਿਹਾ ਪਾਰਟੀ। ਬਿਲਕੁਲ ਠੀਕ। ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੌਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੌਰ ਟੂਵਰਡਸ ਜੰਦਰ ਆਉਣੇ ਹੈਗੇ ਆ ਤਾਂ ਖੱਬੇ ਵੱੱਲੇ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹਨੇ ਉਹ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹੈਗਾ ਨੈਸ਼ਨਲ ਦੇ ਸਾਈਡ ਤੇ ਗੱਡੀ ਲਈ ਗਈ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਠੀਕ ਉੱਥੇ ਇਹ ਗੱਡੀ ਲਈ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਹੜਾ BB02 ਕੁਝ ਸਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ଥିਗੇ ਸਪੈਸ਼ਲ ਗੱਡੀ ਸੀ ਜੋ ਜੈੱਡ ਬਲੈਕ ਮੀਟ ਸੀ ਠੀਕ ਤੇ ਇੰਜਾਲੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ 파ਟੀ ਤੋਂ ਲੱਭੀ ਤੇ ਉਹ ਸਸਪੀਸ਼ियस ਸੀਗਾ ਕੋਈ ਲੱਗਦਾ ਸੀ ਕਿ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੈਂ ਕਿਹਾ ਸੀ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ ਜਿਹੜੇ-ਜਿਹੜੇ ਡੀਐਸਪੀ ਪਹੁੰਚਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਇਹ ਫਾਇੰਡ ਹੋਇਆ ਕਿ ਕੋਨਟਰਾਬੈਂਡ ਜਿਹੜਾ ਮੈਟਲ ਫੀਟਾ ਨਹੀਂ ਜਿਹੜਾ ਆਮ ਪਾੜਾ ਚ ਆਈਸ ਕਿੱਦਰ ਨੇ ਹੋਰ ਕੀ ਹੋ ਰਿਹਾ ਠੀਕ ਤਾਂ ਵੇਖੀ ਤਾਂਗੇ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਂਚ ਸਕੇਲ ਵੀ ਸੀਗਾ ਇੱਕ ਫੋਨ ਵੀ ਉਹਨਾਂ ਕੋਲ ਦੋ ਫੋਨਿਕ ਲੜ ਕੇ ਪਹੁੰਚ ਗਏ ਜਿਹਦਾ ਨਾਮ ਲਫਰੀ ਚਾ ਗਿਆ ਪੁੱਤ ਉਹ ਗਪਰੀ ਇਹ ਚੀਮਾ ਬਾੜ ਦਾ ਵਿਆਸਥਾਨੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਰਪ੍ਰੀਤ ਉਹ ਹੈਪੀ ਹੈਗਾ ਤੇ ਇਹ ਹੈਗਾ ਪੁੱਤ ਕਰਸੀਮ ਯੂਨੀਵਰਸਿਟੀ ਜਲੂਪੁਰ ਕਿਹੜਾ 18 ਹੂੰ ਠੀਕ ਹੈ ਨਾ ਤੇ ਮਿੱਥੋਂ ਨਾਲ ਇੱਕ ਲਾਈਟਰ ਵੀ ਮਿਲਿਆ ਤੇ ਨਾਲ ਦੋ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਰੇ ਟਿਕਟ ਵੀ ਮਿਲਿਆ ਇੱਕ ਜਿਹੜੇ ਕੰਜ਼ੂਮ ਕਰ ਰਹੇ ਸੀ ਕਿ ਮੈਂ ਹਾਂ ਉਹ ਤੋਂ ਬਾਅਦ ਫਿਰ ਜਦੋਂ ਸੀ ਫੋਨ ਕਾਲ ਜਿਹੜੀ ਮੈਂ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਪੁੱਛ ਕੇ ਲੈ ਕੇ ਆਏ ਸੀਗੇ ਤੇ ਉਥੋਂ ਨਾਲੇ ਬਕਾਇਦਾ ਪੀ ਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀ ਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡਾਕਟਰੀ ਸਰ ਤੁਸੀਂ ਮੈਡੀਕਲ ਵੀ ਕਰਾਇਆ ਹੈ ਕਿ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਉਹ ਦੇਖੋ ਇਹ ਨਾਲ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਹੜਾ ਰਿਪੋਰਟ ਪੋਜ਼ਿਟਿਵ ਹੈ ਮਤਲਬ ਕਿ ਉਹ ਸਲੇ ਕੰਜ਼ਿਊਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਹਨੂੰ ਮਤਲਬ ਸ਼ੱਕੀ ਹਲਾਜ ਪਾਈ ਗਈ ਸੀ ਉਹ ਤੋਂ ਕਰਨ ਦੀ ਤਿਆਰੀ ਸੀਗੇ ਬਟ ਹਾਂ ਬਟ ਜਿਹੜਾ ਡੋਪ ਟੈਸਟ ਹੈਗਾ ਯੂਰੀਨ ਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਪੋਜ਼ਿਟਿਵ ਆਇਆ ਸਰ ਮੋਕੇਦਾਰ ਇਹ ਅਰਜ਼ਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਇਆ ਨਹੀਂ ਕੰਜ਼ਮਪਸ਼ਨ ਪਰਪਸ ਲਈ ਲੈ ਗਏ ਅਗਰ ਨਵੇਂ ਪਰਪਸ ਹੀ ਇੰਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਪ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਹਰਪ੍ਰੀਤ ਦਾ ਅਮਰੀਤ ਪਾਲਨ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰੀਤ ਪਾਲਨ ਨਾਲ ਰ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਇਹ ਤੁਹਾਨੂੰ ਡਿਟੇਲ ਤੇ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਪੀਨ ਵਰਕਿੰਗ ਦੇ ਵਿੱਚ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਸੀਂ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵੀ ਚੋਰੀ ਕਵਰ ਦੀ ਮਤਲਬ ਕਿ ਕਿਸੇ ਤੋਂ ਕਲੀਅਰ ਕਰਦੇ ਮਨ ਤੋਂ ਕਲੀਅਰ ਕਰਿਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਬਹੁਤ ਹੋਰ ਡੀਟੇਲ ਚੈੱਕ ਕਰਾਂਗੇ ਜਿਵੇਂ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸੱਟਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਾਦਰ ਆਫ ਹਮਨੇ ਪਾਸ ਹਾਂ ਜੀ ਆਮਰੇ ਪਾਸ ਬ੍ਰਾਦਰ ਰੈਟੂ ਹੈ ਹਾਂ ਜੀ ਜ਼ਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹ ਹੀ ਦੱਸ ਰਿਹਾ ਅਸੀਂ ਜਿਹੜਾ ਰੈਗੂਲਰਿਟੀ ਕਾਟ ਜਿਹੜਾ ਅਸੀਂ ਪਰਚਾ ਦਾਨਚ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਧਾ ਜੁਰਮ 29 ਐਨਡੀਪੀਐਸ ਦਾ ਕਰਤਾ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਇਹ ਹੈਗੇ ਈਟਾ ਨਗਰ थाना ਹੈਪੋਲ ਇਹਨੂੰ ਵੀ ਅਰੈਸਟ ਕੀਤਾ ਜਿਹੜੀ ਹੋਰ ਵੀ ਚੀਜ਼ ਨੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ ਤਿੰਨ ਬੰਦੇ ਅਰੈਸਟ ਹੋਏ ਹਨ ਟੋਟਲ ਹੁਣ ਤੱਕ ਤਿੰਨ ਬੰਦੇ ਚੀਜ਼ ਨਾ ਕੋ 4 ਗ੍ਰਾਮ ਆਈਸ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜੀ ਜਿਹੜਾ ਉੱਥੇ ਹੀ ਹੋਈ ਜੀ ਜੀ ਕਿ ਜਾਂ ਅੰਮ੍ਰਿਤਸਰ ਰੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਥੋੜੇ ਏਡਾ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਅਗਮਾਰਾ ਦੇਲਾ ਹੋ ਜਿਆਦਾ ਜੀ ਜੀ ਹਲੇ ਪੇਸ਼ ਕਰਨਾ ਦਿਵਾਉਂਗਾ ਸੋਟ ਤੁਸੀਂ ਸੁਣਿਆ ਜੋ ਵਾਰਿਸ ਪੰਜਾਬ ਆਪਣੇ ਆਪ ਨੂੰ ਕਹਿਣ ਵਾਲੇ ਅਮਰੀਪਾਲ ਦਾ ਭਰਾ ਜਿਹੜਾ ਨਛੇਰੀ ਖੇਪ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਕਈ ਖੁਲਾਸੇ ਹੋਰ ਵੀ ਹੋ ਸਕਦੇ ਨੇ ਲੇਕਿਨ ਜੁੜੇ ਰੋਲ ਲੁਧਣਾ ਲੈ ਦੇ ਨਾਲ ਉਹਦੇ ਫਲੋਰ ਤੋਂ ਕੈਮਰਾਮੈਨ ਸੰਜੇ ਦੇ ਨਾਲ ਮੈਂ ਵਿਸ਼ਾਲ ਕਪੂਰ ਲੁਧਣਾ ਲੈ